ਕੀ ਕਰੀ ਜਾਂਦਾ ਸੀਗਾ ਮੇਰਾ ਪੁੱਤ? ਗੇਮ ਦੇਖ ਰਿਹਾ? ਅ ਦੀ ਮੈਂ ਕਹਿ ਰਹੀ ਸੀਗੀ ਕਿ ਸੁਮਨ ਦੀਆਂ ਵੀ ਛੁੱਟੀਆਂ ਪੈ ਗਈਆਂ ਨੇ, ਸੋ ਮੈਂ ਚਾਰ ਦਿਨ ਪੇਕੇ ਨਾ ਲਾਵਾਂ।
ਹਾਂ, ਕੋਈ ਗੱਲ ਨਹੀਂ, ਜਾ ਆ। ਤੂੰ ਐਂ ਕਰ, ਇੱਕ ਵਾਰੀ ਮੰਮੀ ਨੂੰ ਪੁੱਛ ਲੈ।
ਚਲੋ ਠੀਕ ਆ, ਮੈਂ ਪੁੱਛ ਲੈਂਦੀ ਹਾਂ।
ਠੀਕ ਹੈ।
ਓਕੇ।
ਆ ਪਤਾ ਨਹੀਂ ਕੁੱਤਾ ਕਿਹਦਾ ਭੌਂਕੀ ਜਾਂਦਾ।
ਮੰਮੀ ਜੀ, ਮੈਂ ਨਾ ਇੱਕ ਗੱਲ ਕਰਨੀ ਸੀਗੀ।
ਹਾਂ ਬੋਲ।
ਉਹ ਮੈਂ ਕਹਿੰਦੀ ਸੀਗੀ ਕਿ ਸੁਮਨ ਦੀਆਂ ਚਾਰ ਦਿਨ ਦੀਆਂ ਛੁੱਟੀਆਂ ਪਈਆਂ ਸੀਗੀਆਂ ਤੇ ਮੈਂ ਪੇਕੇ ਹੋ ਆਵਾਂ।
ਨਾ ਨਾ, ਕੋਈ ਲੋੜ ਨਹੀਂ ਜਾਣ ਦੀ। ਨਾਲੇ ਦੀਪ ਨਾਲ ਚਾਰ ਦਿਨ ਪਹਿਲਾਂ ਤਾਂ ਤੂੰ ਜਾ ਕੇ ਆਈ ਆ। ਤੈਨੂੰ ਨਹੀਂ ਪਤਾ ਵੀ ਮੇਰੇ ਗਿੱਟੇ ਗੋਡਿਆਂ 'ਚ ਦਰਦ ਇੰਨਾ ਰਹਿੰਦਾ, ਘਰ ਦਾ ਕੰਮ ਕੌਣ ਕਰੂਗਾ ਜੇ ਤੂੰ ਅੱਗੇ ਪੇਕਿਆਂ ਨੂੰ? ਹੈਂ, ਕਮਾਲ ਕਰਦੀ ਆ।
ਮੰਮੀ ਜੀ, ਉਹ ਤਾਂ ਅਸੀਂ ਵੈਸੇ ਜਾ ਕੇ ਆਏ ਸੀਗੇ ਤੇ ਹੁਣ ਸੁਮਨ ਦੀਆਂ ਛੁੱਟੀਆਂ ਪਈਆਂ ਸੀਗੀਆਂ ਤਾਂ ਬੱਚਿਆਂ ਕਰਕੇ ਜਾਣਾ ਸੀਗਾ।
ਨਾ ਤੇਰਾ ਮਿਲ ਕੇ ਉਹਨਾਂ ਨੂੰ ਜੀ ਨਹੀਂ ਭਰਦਾ ਹੈ? ਕੋਈ ਗੱਲ ਨਹੀਂ, ਬਾਅਦ ਵਿੱਚ ਦੇਖਾਂਗੇ, ਪਹਿਲਾਂ ਜਿਹੜਾ ਘਰ ਦੇ ਕੰਮ ਕਰਨ ਵਾਲੇ ਉਹ ਕਰ ਲੈ।
ਮੰਮੀ ਜੀ, ਕੰਮ ਤਾਂ ਮੈਂ ਸਾਰੇ ਕਰ ਦਿੱਤੇ ਆ ਤੇ ਮੈਂ ਬਸ ਚਾਰ ਦਿਨ ਦੇ ਵਿੱਚ ਵਿੱਚ ਵਾਪਸ ਆ ਜਾਊਂਗੀ, ਇਸ ਤੋਂ ਜ਼ਿਆਦਾ ਦਿਨ ਨਹੀਂ ਲਾਉਂਦੀ ਮੈਂ।
ਬਹੁਤਾ ਮੇਰੇ ਨਾਲ ਬਹਿਸਬਾਜ਼ੀ ਨਾ ਕਰਿਆ ਕਰ, ਜਿੰਨੀ ਗੱਲ ਮੈਂ ਕਰਦੀ ਹੁੰਨੀ ਆ ਨਾ ਮੈਨੂੰ ਉਨਾ ਜਵਾਬ ਦਿਆ ਕਰ। ਲੱਗੀ ਸਮਝ ਤੈਨੂੰ? ਕੋਈ ਲੋੜ ਨਹੀਂ ਪੇਕਿਆਂ ਨੂੰ ਤੇਰਿਆਂ ਨੂੰ ਜਾਣ ਦੀ ਤਾਂ ਨਾਲੇ ਭੇਜਣ ਦੀ ਕਿਸੇ ਨੂੰ। ਜਵਾਕ ਆਪਣੇ ਘਰਾਂ 'ਚ ਸੋਹਣੇ ਲੱਗਦੇ ਹੁੰਦੇ ਆ, ਠੀਕ ਆ ਨਾ? ਜਾ ਵਗ ਜਾ, ਜਾ ਕੇ ਕੰਮ ਕਰ ਆਪਣਾ। ਲੈ ਆਈ ਉੱਥੇ, ਛੁੱਟੀਆਂ ਹੋ ਗਈਆਂ ਨਾ। ਛੁੱਟੀਆਂ ਹੋ ਗਈਆਂ ਤਾਂ ਫਿਰ ਕੀ ਐ, ਛੁੱਟੀਆਂ ਹੋ ਗਈਆਂ ਤਾਂ ਆਪਣੇ ਘਰ ਬਾਰ ਛੱਡ ਦੇਣੇ ਆ। ਮਾਂ ਨੂੰ ਮਿਲ ਕੇ ਨਹੀਂ ਰੱਜਦਾ ਇਹਦਾ ਦਿਲ।
ਕੀ ਹੋਇਆ? ਆਏ ਮੂੰਹ ਬਣਾਇਆ?
ਕੁਛ ਨਹੀਂ, ਮੰਮੀ ਨੇ ਮਨਾ ਕਰਤਾ, ਕਹਿੰਦੇ ਨਹੀਂ ਜਾਣਾ।
ਕਿਉਂ?
ਪਤਾ ਨਹੀਂ, ਤੁਸੀਂ ਆਪੇ ਪੁੱਛ ਲਓ।
ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ, ਠੀਕ ਹੈ? ਤੂੰ ਟੈਨਸ਼ਨ ਲੈ, ਮੈਂ ਭੇਜੂ ਤੈਨੂੰ।
ਠੀਕ।
ਹਾਂ ਪੁੱਤ ਜੋਤ, ਤੈਨੂੰ ਯਾਦ ਕਰੀ ਜਾਂਦੀ ਸੀ ਮੈਂ ਤਾਂ।
ਅੱਛਾ ਮੰਮੀ ਜੀ, ਉਹ ਮੈਂ ਐ ਕਹਿੰਦੀ ਸੀ ਕਿ ਜਸ਼ਨ ਨੂੰ ਸਕੂਲ ਛੁੱਟੀਆਂ ਹੋ ਗਈਆਂ ਤੇ ਮੈਂ ਆਉਣਾ ਸੀ ਚਾਰ ਕੁ ਦਿਨ।
ਹਾਂ ਹਾਂ ਪੁੱਤ ਆ ਜਾ, ਮੈਂ ਤਾਂ ਤੈਨੂੰ ਆਪ ਫੋਨ ਕਰਨ ਲੱਗੀ ਸੀ ਵੀ ਛੁੱਟੀਆਂ ਹੋ ਗਈਆਂ ਜਵਾਕਾਂ ਨੂੰ, ਤੂੰ ਮਿਲ ਜਾ ਚਾਰ ਦਿਨ ਨਾਲੇ ਰਹਿ ਜਾ।
ਠੀਕ ਆ, ਫਿਰ ਮੈਂ ਆਉਣੀ ਆ। ਸੱਚ ਭਾਬੀ ਨੇ ਵੀ ਜਾਣਾ ਹੋਊਗਾ?
ਨਹੀਂ ਨਹੀਂ, ਉਹ ਨਹੀਂ ਜਾਂਦੀ, ਇੱਥੇ ਰਹੂਗੀ।
ਚਲੋ ਠੀਕ ਹੈ ਫਿਰ ਮੰਮੀ ਜੀ, ਮੈਂ ਆਉਣੀ ਆ। ਆਪੇ ਆ ਮੈਨੂੰ ਛੱਡ ਜਾਂਦੇ ਆ।
ਹਾਂ ਹਾਂ ਪੁੱਤ ਆ ਜਾ ਆ ਜਾ। ਦੇਖ ਲੈ ਪੁੱਤ, ਤੈਨੂੰ ਆਈ ਨੂੰ ਇੱਕ ਦਿਨ ਹੋ ਵੀ ਗਿਆ ਤੇ ਪਤਾ ਹੀ ਨਹੀਂ ਲੱਗਿਆ ਕਦੋਂ ਦਿਨ ਭੱਜ ਚੱਲਿਆ।
ਅੱਛਾ ਤੂੰ ਇਹ ਦੱਸ ਵੀ ਰਾਤ ਨੂੰ ਖਾਣਾ ਕੀ ਹੈ, ਮੈਂ ਉਹੀ ਇਹਦੇ ਤੋਂ ਬਣਵਾ ਦੂੰਗੀ।
ਲੈ, ਤੁਹਾਨੂੰ ਤਾਂ ਸਭ ਕੁਝ ਪਤਾ ਕਿ ਮੈਨੂੰ ਕੀ ਪਸੰਦ ਆ।
ਮੈਂ ਤੇਰੇ ਵਾਸਤੇ ਦੁੱਧ ਵਾਲੀ ਸੇ।
ਜੋਤ, ਚੱਲ ਉੱਠ ਘਰ ਚੱਲੀਏ।
ਤੁਸੀਂ ਕੀ ਹੋ ਗਿਆ ਤੁਹਾਨੂੰ? ਹਜੇ ਇੱਕ ਹੀ ਦਿਨ ਤਾਂ ਹੋਇਆ ਮੈਨੂੰ ਆਏ ਦੇ।
ਹੋਇਆ? ਆਪਦੀ ਮਾਂ ਨੂੰ ਪੁੱਛ ਕੀ ਹੋਇਆ।
ਪੁੱਤ, ਗੱਲ ਕੀ ਹੋਈ ਹੈ? ਗੱਲ ਤਾਂ ਦੱਸ।
ਮੈਂ ਦੱਸਦਾ ਗੱਲ ਕੀ ਹੋਈ ਹੈ। ਜੋਤ, ਬਾਈ ਨੂੰ ਵੀ ਮੈਂ ਹੀ ਬੁਲਾਇਆ ਸੀਗਾ। ਜਦੋਂ ਪਰਸੋਂ ਤੋਂ ਆਉਣ ਲਈ ਫੋਨ ਕੀਤਾ ਨਾ, ਤਾਂ ਰੀਤ ਵੀ ਮੇਰੇ ਕੋਲੇ ਆਈ ਸੀਗੀ ਵੀ ਮੈਂ ਵੀ ਜਾਣਾ ਪੇਕੇ ਪਿੰਡ, ਤੇ ਮੈਂ ਇਹਨੂੰ ਕਿਹਾ ਤੂੰ ਇੱਕ ਵਾਰੀ ਮਾਂ ਨੂੰ ਪੁੱਛ ਲੈ, ਤੇ ਮਾਂ ਕਹਿੰਦੀ ਤੂੰ ਕਿਤੇ ਨਹੀਂ ਜਾਣਾ। ਜਦੋਂ ਤੇਰਾ ਫੋਨ ਆਇਆ ਤੇ ਤੈਨੂੰ ਝੱਟ ਹਾਂ ਕਰਤੀ ਇਹਨੇ। ਤੈਨੂੰ ਇੱਕ ਵਾਰੀ ਵੀ ਕਿਹਾ ਇਹਨੇ ਵੀ ਤੂੰ ਆਪਣੀ ਸੱਸ ਨੂੰ ਪੁੱਛ ਲੈ? ਮੈਂ ਤਾਂ ਫਿਰ ਵੀ ਇਹਨੂੰ ਇੱਕ ਵਾਰੀ ਪੁੱਛਣ ਨੂੰ ਕਿਹਾਗਾ।
ਮੰਮੀ, ਤੁਸੀਂ ਤਾਂ ਕਹਿੰਦੇ ਸੀ ਕਿ ਭਾਬੀ ਆਪ ਨਹੀਂ ਗਈ ਹੈਗੀ, ਤੇ ਫਿਰ ਇਹ ਵੀਰਾ ਕੀ ਕਹਿ ਰਿਹਾ?
ਪੁੱਤ, ਮੈਂ ਤਾਂ ਵੈਸੇ ਹੀ ਕਿਹਾ ਸੀ, ਮੈਨੂੰ ਕੀ ਪਤਾ ਵੀ ਐਡੀ ਗੱਲ ਬਣਾ ਲੈਣਗੇ।
ਮਾਤਾ, ਗੱਲ ਬਣਾਉਣ ਦੀ ਨਹੀਂ, ਗੱਲ ਸਮਝਣ ਦੀ ਹੁੰਦੀ ਆ। ਜੇ ਤੇਰੀ ਧੀ ਹੈ ਨਾ, ਤਾਂ ਉਹ ਵੀ ਕਿਸੇ ਦੀ ਧੀ ਆ। ਜਿਵੇਂ ਇਹਨੂੰ ਤੇਰਾ ਮੈਨੂੰ ਦਿਲ ਕੀਤਾ ਨਾ, ਉਵੇਂ ਉਹਦੀ ਮਾਂ ਦਾ ਵੀ ਕਰਦਾ। ਨਾਲੇ ਇੱਕ ਗੱਲ ਯਾਦ ਰੱਖੀ, ਜਿਹੜੀ ਸੱਸ ਹੁੰਦੀ ਨਾ, ਉਹ ਦੋ ਧੀਆਂ ਦੀ ਮਾਂ ਹੁੰਦੀ ਆ।
ਮਾਂ ਜਮਾਂ ਸਹੀ ਕਹਿ ਰਿਹਾ ਬਾਈ, ਤੂੰ ਨਾ ਨੂੰਹ ਤੇ ਧੀ 'ਚ ਫਰਕ ਕੀਤਾ ਜੋ ਤੈਨੂੰ ਕਰਨਾ ਨਹੀਂ ਚਾਹੀਦਾ।
ਪੁੱਤ, ਸਹੀ ਕਹਿਣਾ ਤੂੰ, ਫਰਕ ਤਾਂ ਮੈਂ ਕੀਤਾ ਜੋ ਮੈਨੂੰ ਕਰਨਾ ਨਹੀਂ ਸੀ ਚਾਹੀਦਾ। ਮੈਨੂੰ ਹੁਣ ਸਮਝ ਆਇਆ ਵੀ ਜਿਹੜੀ ਸੱਸ ਹੁੰਦੀ ਹੈ ਨਾ, ਉਹ ਵਾਕਈ ਦੋ ਧੀਆਂ ਦੀ ਮਾਂ ਹੁੰਦੀ ਹੈ। ਪਰ ਮੈਂ ਮੈਂ ਆਪਣੀ ਧੀ ਨੂੰ ਤਾਂ ਧੀ ਸਮਝਿਆ, ਪਰ ਆਪਣੀ ਨੂੰਹ ਨੂੰ ਨੂੰਹ ਵੀ ਨਹੀਂ ਸਮਝ ਸਕੀ।
ਮੰਮੀ ਜੀ, ਛੱਡੋ ਹੁਣ ਇਸ ਗੱਲ ਨੂੰ, ਜੋ ਹੋਣਾ ਸੀ ਹੋ ਗਿਆ। ਭਾਬੀ ਜੀ, ਤੁਸੀਂ ਜਾਓ, ਤੁਸੀਂ ਜਿੰਨੇ ਦਿਨ ਲਾ ਕੇ ਆਣੇ ਆ ਜਾਓ ਲਾ ਕੇ ਆਓ, ਮੈਂ ਹੈਗੀ ਆ ਇੱਥੇ ਦੇਖਣ ਨੂੰ।
ਅ, ਨਹੀਂ ਜੋਤ ਦੀਦੀ, ਜਿੰਨੇ ਦਿਨ ਤੁਸੀਂ ਇੱਥੇ ਹੋ ਮੈਂ ਕਿਤੇ ਨਹੀਂ ਜਾਣਾ। ਤੁਹਾਨੂੰ ਤੇ ਮੰਮੀ ਜੀ ਨੂੰ ਰੋਟੀ ਪਾਣੀ ਦਾ ਔਖਾ ਹੋ ਜਾਊਗਾ ਨਾ।
ਉਹ ਨਹੀਂ ਨਹੀਂ ਭਾਬੀ, ਮੈਂ ਆਪੇ ਸਾਰ ਲੂੰਗੀ, ਤੁਸੀਂ ਜਾਓ।
ਜੇ ਤੁਸੀਂ ਕਹਿੰਦੇ ਹੋ ਦੀਦੀ ਤਾਂ ਮੈਂ ਚਲੀ ਜਾਂਦੀ ਹਾਂ। Thank you ਦੀਦੀ ਮੈਨੂੰ ਸਮਝਣ ਲਈ।
ਤੁਸੀਂ ਵੀ ਜਾਓ ਹੁਣ, ਜਾਂ ਮੈਨੂੰ ਨਾਲ ਲੈ ਕੇ ਜਾਣਾ?
ਉਹ ਚੰਗਾ ਚੰਗਾ, ਰਹਿ ਵੀ ਦੱਸ ਦੇਣਾ। ਨਾਲੇ ਨਾ ਮੈਂ ਤੇਰੀ ਮਾਂ ਵਰਗਾ ਨੀਗਾ।